ਸਰਸ਼ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਸ਼੍ਰੋਮਣੀ ਕਮੇਟੀ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਦੇ ਦੋ ਮੈਂਬਰ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਪਹੁੰਚੇ ਜਿੱਥੇ ਉਹਨਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘਦਲਾ ਮੁਲਾਕਾਤ ਕਰਦੇ ਹੋਏ ਉਹਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ ਜਿਸ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਇਹ ਦੋ ਮੈਂਬਰਾਂ ਨੇ ਸਬਾਰ ਰੱਖੇ ਨੇ ਕਿ ਜੇਕਰ ਕੋਈ ਆਮ ਬੰਦਾ ਗਲਤੀ ਕਰਦਾ ਤਾਂ ਉਸ ਨੂੰ ਮਾਫ਼ ਕੀਤਾ ਜਾਂਦਾ ਪਰ ਜਿਸ ਨੂੰ ਸਾਰੀਆਂ ਮਾਨ ਮਰਿਆਦਾ ਬਾਰੇ ਪਤਾ ਹੈ ਔਰ ਉਸ ਨੂੰ ਮਾਫ ਕਿਵੇਂ ਕੀਤਾ ਜਾ ਸਕਦਾ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਗੁਨਾਹ ਹੋਏ ਨੇ ਚਾਹੇ ਸੱਚਾ ਸੌਦੇ ਨੂੰ ਜਿਹੜਾ ਉਹ ਉਸ ਨੂੰ ਮਾਫੀ ਦਿੱਤੀ ਗਿਆ ਸੌਦਾ ਸਾਧ ਨੂੰ ਜਾਂ ਹੋਰ ਵੀ ਗਲਤੀਆਂ ਹੋਈਆਂ ਨੇ ਇਹ ਗਲਤੀਆਂ ਨਹੀਂ ਇਹ ਗੁਨਾਹ ਨੇ ਆ ਉਸ ਹੁੰਦੇ ਹਨ ਮੈਂ ਬੇਨਤੀ ਤੁਹਾਨੂੰ ਇਹ ਕਰਨ ਆਏ ਹਾਂ ਅਸੀਂ ਸਿੰਘ ਸਾਹਿਬ ਨੂੰ ਵੀ ਆਮ ਆਦਮੀ ਕੋਈ ਗਲਤੀ ਕਰੇ ਉਹਨੂੰ ਮਾਫ ਹੋ ਸਕਦੀ ਆ ਜਿਹੜਾ ਸ਼ਰੂਣੀ ਅਕਾਲੀ ਦਲ ਦਾ ਪ੍ਰਧਾਨ ਆ ਜਿਹਨੂੰ ਸਾਰਾ ਪਤਾ ਮਰਜ਼ਾਦਾ ਦਾ ਜੇ ਉਹ ਅਕਾਲ ਤਖਤ ਦੀ ਵਗਿਆ ਕਰੇ ਤੇ ਕੀ ਸਿੰਘ ਸਾਹਿਬ ਉਹਨੂੰ ਮਾਫ ਕਰ ਦੇਣਗੇ ਅਸੀਂ ਸਿੰਘ ਸਾਹਿਬ ਨੂੰ ਇਹ ਸਾਰਾ ਦੱਸ ਕੇ ਆਏ ਆ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਬਾਕੀ ਤਾਂ ਮਾਫ ਹੋ ਸਕਦਾ ਜਿਹੜਾ ਜਾਨ ਬੁੱਝ ਕੇ ਇੱਕ ਹੈੱਡ ਹੈ ਸ਼ਰੋਮਣੀ ਅਕਾਲੀ ਦਲ ਦਾ ਜੇ ਉਹ ਕੋਈ ਗਲਤੀ ਕਰਦਾ ਔਰ ਚੋਰੀ ਛਿਪੇ ਔਰ ਹੁਕਮਨਾਮੇ ਦੀ ਲੰਘਣਾ ਕਰਦਾ ਤੇ ਉਹਨੂੰ ਮਰਯਾਦਾ ਅਨੁਸਾਰ ਸਜ਼ਾ ਦਿੱਤੀ ਜਾਵੇ ਸਾਡੀ ਤਾਂ ਇਹ ਅਸੀਂ ਸਿੰਘ ਸਾਹਿਬ ਨੂੰ ਕਿਹਾ ਗਿਆ ਜੀ ਉਹਨਾਂ ਨੂੰ ਵਿਸ਼ਵਾਸ ਤੋਂ ਆਇਆ ਵੀ ਬਿਲਕੁਲ ਸਹੀ ਸਹੀ ਹੋਊਗਾ ਜੋ ਸੋਸ਼ਲ ਮੀਡੀਆ ਤੇ ਚਰਚਾ ਹੈ ਪ੍ਰਦੀਪ ਕਲੇਰ ਦੀ ਕਿ ਕਿਸ ਤਰ੍ਹਾਂ ਸੁਖਵੀਰ ਸਿੰਘ ਬਾਦਲ ਚੋਰੀ ਛਿਪੇ ਮਿਲਦਾ ਰਿਹਾ RAM Rahim ਨੂੰ ਕਿਸ ਤਰ੍ਹਾਂ ਉਹਨੇ ਹੁਕਮਨਾਮੇ ਵਿੱਚ ਤਬਦੀਲੀ ਖਿਮਾ ਜਾਚਨਾ ਕਰਕੇ ਉਹਦੀ ਫਿਲਮ ਚਲਾਉਣ ਲਈ ਜਿਹੜਾ ਸੀ ਢੌਂਗ ਸਾਰਾ ਰਚਿਆ ਜਿਹੜਾ ਉਹਨੇ ਕਾਲਤਕ ਸਾਬ ਦੀ ਮਾਨ ਮਰਜ਼ਾਦਾ ਤੇ ਸਰਵਉੱਚਤਾ ਨੂੰ ਵੰਗਾਰਿਆ ਏ ਪ੍ਰਵਾਨ ਨਹੀਂ ਕੀਤੀ ਉਹਨੇ ਉਹਦੇ ਖਿਲਾਫ ਸੀ ਆਜ਼ਾਦ ਪੁੱਤਰ ਦੇ ਕਾਇਆ ਸਿੰਘ ਸਾਹਿਬ ਨੇ ਨਾਲ ਪਿੰਡਰਾ ਵੀ ਦਿੱਤੀਆਂ ਸਾਰੀ ਜਿਹਦੇ ਵਿੱਚ ਉਹ ਜਿਹੜੀਆਂ ਤਿੰਨ ਵੀਡੀਓ ਚੱਲ ਰਹੀਆਂ ਨੇ ਉਹਨਾਂ ਦਾ ਜ਼ਿਕਰ ਆ ਰਿਹਾ ਹੈ ਉਹਨਾਂ ਨੂੰ ਬੇਨਤੀ ਕਰਕੇ ਆਏ ਆ ਕਿ ਇਹਦੀ ਜਾਂਚ ਕਰਾਈ ਜਾਵੇ ਕਿਉਂਕਿ ਇੱਕ ਧਿਰ ਦਾ ਹੈ ਨਾ ਉਹਨਾਂ ਦੇ ਉਹਨਾਂ ਦੀ ਵੀਡੀਓ ਆ ਉਹਦੀ ਜਾਂਚ ਕਰਕੇ ਦੋਸ ਸਾਬਤ ਹੋਣ ਤੇ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ। ਬ੍ਰੋਧ ਚਾਹੇ ਆ। ਬ੍ਰੋਧ ਚਾਹੇ। ਆਪਣਾ ਨਾਮ ਦੱਸ। ਇਹ ਕੀ ਮੰਗੀ? ਮੰਗ ਹੀ ਕਰਦੇ ਹੋ। ਕੋਈ ਕੋਈ ਜੇਥੇ ਬੰਦੀ ਆ। ਮੈਂ ਤੇ ਅਸੀਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਮੈਂਬਰ ਆ। ਮੈਂ ਅਮਰੀਕ ਸਿੰਘ ਖਾਪੁਰ ਹਲਕਾ ਡੇਰਾ ਬਾਬਾ ਬਨਾਨਾ ਤੋਂ ਆ। ਇਹ ਦੇਖਦਾਰ ਮਹਿੰਦਰ ਸਿੰਘ ਜੀ ਹਸੈਨਪੁਰ ਨੇ ਬਲਾਚੌਰ ਤੋਂ ਮੈਂਬਰ ਨੇ। ਅਸੀਂ ਦੋ ਮੈਂਬਰ ਆਏ ਆ ਜਿੰਨਾ ਚਿਰ ਸਿਆਸੀ ਕਮਸ਼ਾਂਦ ਰਿਹਾ ਆਪਾਂ ਨਹੀਂ ਆਏ। ਦੋ ਤਰ੍ਹਾਂ ਦਾ ਜਿੰਨਾ ਚਿਰ ਮਸਲਾ ਹੁੰਦਾ ਰਿਹਾ ਆਪਾਂ ਨਹੀਂ ਆਏ। ਹੁਣ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵਜਨਤਾ ਦਾ ਹੈ। ਉਹਦੇ ਵਾਸਤੇ ਅਸੀਂ ਬੇਨਤੀ ਪੱਤਰ ਲੈ ਕੇ ਆਏ ਆ। ਠੀਕ ਹੈ ਜੀ। ਹਾਂ। ਕਿਹਦੀ ਲੱਗਦਾ ਤੁਹਾਨੂੰ ਕਿ ਜੇ ਸਦੀਰ ਬਾਦਲ ਜੀ ਨੂੰ ਇਸ ਸਬੰਧ ਸਬਤਿਆ ਕੀ ਜੇ ਜਿਥਾ ਫੰਡ ਜਿਹੜੇ ਸੇਕੇ ਬਨੇ ਰਾਤ ਦੀ ਹੁਣ ਮਿਲਦੇ ਨਹੀਂ ਇਹ ਲੱਗਦਾ ਤੁਹਾਨੂੰ ਨੇ ਕਿਉਂ ਨਾ ਸੱਦਿਆ ਜਾਏਗਾ ਜਰੂਰ ਸੱਦਣਗੇ ਹਾਂ ਕੋਰੋਨਾ ਦੀ ਤਿਆਰੀ ਮੈਂ ਗਲਤੀ ਸੇ ਭਾਰ ਕਰਦਾ ਹਾਂ ਇਹ ਸਰਕਾਰ ਕਰਾਉਣਾ ਨਹੀਂ ਨਹੀਂ ਉਸ ਜੋ ਸਰਕਾਰ ਵੱਲੋਂ ਹੋਇਆ ਉਹ ਵੱਖਰੀ ਗੱਲ ਹੈ ਵੀ ਗਲਤੀ ਕਰਦਾ ਆ ਜਿਹੜੀ ਇਹ ਉਹਨੇ ਗਨਾਹ ਕੀਤੇ ਨੇ ਆਕਾਲ ਤਖਤ ਸਾਹਿਬ ਦੇ ਆਦੇਸ਼ ਦੇ ਵਿਰੁੱਧ ਕੀ ਆਏ ਕਿਹਦੀ ਮਾਫੀ ਕਿਦਾਂ ਸਦੀਰ ਬਾਦਲ ਨੇ ਕਿ ਅੱਜ ਚਿੱਠੀ ਜਾਰੀ ਕਰਕੇ ਕਿ ਜੋ ਤੁਲਾ ਮੇਰੇ ਪਰਿਵਾਰ ਦੀਆਂ ਮਲਟੀ ਜਿੰਨੇ ਵੀ ਮੈਂਬਰ ਨੇ ਉਹਨਾਂ ਦੀਆਂ ਸਾਰੀਆਂ ਗਲਤੀਆਂ ਉਹ ਆਪ ਮੰਨਦੇ ਨੇ ਏਦਾਂ ਮੁਆਫੀਆਂ ਨਹੀਂ ਮਿਲਦੀਆਂ ਜਿਹੜੇ ਹਜੇ ਵੱਜਰ ਗੁਨਾਹ ਹੁੰਦੇ ਨੇ ਗਲਤੀ ਦੀ ਮਾਫੀ ਹੁੰਦੀ ਹੈ ਗਲਤੀ ਦੀ ਕਿ ਗਲਤੀ ਨਹੀਂ ਇਹ ਗੁਨਾਹ ਕੀਤੇ ਨੇ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਹੋਇਆ ਉਸ ਹੁਕਮ ਦੇ ਵਿਰੁੱਧ ਉਹਨੂੰ ਸਰਦਾਰ ਸਾਹਿਬ ਨੂੰ ਮਿਲਦਾ ਰਿਹਾ ਇਹ ਗਲਤੀ ਆ ਗਲਤੀ ਉਹ ਜਿਹੜੀਆਂ ਜਾਣੇ ਚੋ ਜਾਵੇ ਇੱਕ ਵਾਰੀ ਦੋ ਵਾਰੀ ਇੱਕ ਮਿੰਟ ਚਾਰ ਪੰਜ ਵਾਰੀ ਇੱਕ ਇੱਕ ਨੂੰ ਕਿਹਾ ਗਿਆ ਸਜਾ ਦੀ ਮੰਗ ਪੰਜਾਬ ਦਾ ਬਾਬਾ ਹਾਂ ਸਜਾ ਦੀ ਮੰਗ ਅਸੀਂ ਨਹੀਂ ਕਰਨੀ ਸਜਾ ਕਾਲਕਤਖ ਸਾਹਿਬ ਨੇ ਦੇਣੀ ਆ ਸੋ ਦਾ ਦੇ ਇੱਕ ਸ਼੍ਰੋਮਣੀ ਆਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਮੁਸ਼ਕਲਾਂ ਲਗਾਤਾਰ ਵੱਧਿਆ ਚਾਰੀ ਨੇ ਜਿੱਦੇ ਚੱਲਦੇ ਬਾਗੀ ਤਲਾ ਜਿੱਥੇ ਉਹਨਾਂ ਦੇ ਖਿਲਾਫ ਆ ਹੁਣ ਲਗਾਤਾਰ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਸਵਾਲ ਚੱਕਣ ਲੱਗੇ ਨੇ ਬਿਊਰੋ ਰਿਪੋਰਟ ਅਖੰਡ ਲੋਕ